ਸਿਮਰਜੀਤ ਸਿੰਘ ਤੇ ਉਸ ਦੀ ਜਿਹੜੀ ਬ- ਅ, ਘਰਵਾਲੀ ਆ ਪ੍ਰਦੀਪ ਕੌਰ, ਇਹਨਾਂ ਨੂੰ ਉਹਦੇ ਘਰੋਂ ਅਰੈਸਟ ਕੀਤਾ, ਜਿਨ੍ਹਾਂ ਕੋਲ ਜਿਹੜੀ ਸੱਤ ਗ੍ਰਾਮ ਹੈਰੋਇਨ ਮੌਕੇ ਤੋਂ ਬਰਾਮਦ ਹੋਈ। ਇਸ ਸੰਬੰਧੀ ਮੁਕੱਦਮਾ ਨੰਬਰ ਅਸੀਂ ਤਰੇਹਠ ਜਿਹੜਾ ਕੱਲ੍ਹ ਹੀ ਇੱਕੀ ਇਕਾਹਠ ਪਚਾਸੀ ਦੇ ਤਹਿਤ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰ ਕੀਤਾ ਸੀ।
ਇਹਨਾਂ ਦੇ ਕਿੰਨੀ ਕੁ ਦੇਰ ਹੋ ਗਈ ਸੀ ਵਿਆਹ ਨੂੰ ਮੀਆਂ ਬੀਬੀ?
ਇਹਨਾਂ ਦੇ ਵਿਆਹ ਨੂੰ ਤਾਂ ਮੇਰੇ ਖਿਆਲ ਦੋ ਤਿੰਨ ਸਾਲ ਹੋ ਗਏ ਆ।
ਕੋਈ ਬੱਚਾ ਵੀ ਹੈ?
ਬੱਚਾ।
ਅਹ ਇਹਨਾਂ ਦਾ ਜਿਹੜਾ ਟੈਸਟ ਕਰਾਇਆ ਗਿਆ, ਉਹ 'ਚ ਪੋਜ਼ਿਟਿਵ ਆਇਆ ਆਇਆ
ਨਹੀਂ, ਅਜੇ ਉਹਦੀ ਰਿਪੋਰਟ ਆਉਣੀ ਬਾਕੀ ਹੈ ਟੈਸਟ ਦੀ। ਤੇ ਇਸ ਤੋਂ ਬਿਨਾਂ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਦੇਖ ਰਹੇ ਹਾਂ, ਇੱਕ ਇਹਨਾਂ ਨੂੰ ਸੇਲ ਕਰਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਹੀ ਜਾਂਦੇ ਹੋਏ ਇੱਕ ਬਰਿੰਦਰ ਕੁਮਾਰ ਦਾ ਜਿਹੜਾ ਨਾਂ ਦਾ ਵਿਅਕਤੀ ਹੈ ਸ਼ਹਿਰ ਸਮਰਾਲਾ ਸ਼ਹਿਰ ਦੇ ਵਿੱਚੋਂ, ਉਸ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਬਾਰਾਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ, ਜਿਸ ਤੇ ਆਲਰੇਡੀ ਪਹਿਲਾਂ ਵੀ ਇੱਕ ਪਰਚਾ ਦਰਜ ਹੈ, ਜਿਹੜਾ ਉਹ ਬੇਲ ਦੇ ਉੱਤੇ ਹੈ ਉਸ ਪਰਚੇ ਦੇ ਵਿੱਚ ਵੀ।
ਉਸ 'ਚ ਕਿੰਨੀ ਕੁ ਰਿਕਵਰੀ ਸੀਗੀ ਜਿਹੜੀ ਪਹਿਲਾ ਮਾਮਲਾ ਸੀ?
ਤੇ ਉਹ ਤੋਂ ਪਹਿਲਾਂ ਨੱਬੇ ਗ੍ਰਾਮ ਸੀ ਜਿਹੜੀ ਹੈਰੋਇਨ, ਹੁਣ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਅਸੀਂ ਹੋਰ ਇਹਦੇ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕ ਨੇ ਦੋਨਾਂ ਦੇ, ਉਹਨਾਂ ਨੂੰ ਪੂਰਾ ਖੰਗਾਲ ਰਹੇ ਹਾਂ। ਜਿੱਥੋਂ ਲੈ ਕੇ ਆਉਂਦੇ ਉਹਨਾਂ ਨੂੰ ਵੀ ਫੜ ਕੇ ਅੰਦਰ ਦੇਵਾਂਗੇ, ਜਿੱਥੇ ਅੱਗੇ ਵੇਚਦੇ ਸੀ ਜਿਹੜੇ ਕੋਈ ਕੰਜ਼ਿਊਮਰ ਨੇ ਉਹਨਾਂ ਨੂੰ ਸਰਕਾਰੀ ਹਸਪਤਾਲ ਡੀ ਸੈਂਟਰ ਵਾਲੇ ਪਾਸੇ ਲੈ ਕੇ ਜਾਵਾਂਗੇ, ਜਿਹੜੇ ਪੈਡਲਰ ਸੀ ਸਮਾਲ ਉਹਨਾਂ ਨੂੰ ਵੀ ਫੜ ਕੇ ਅੰਦਰ ਕਰ ਦੇਵਾਂਗੇ।
ਸਰ, ਕਾਫੀ ਵੱਡੀ ਮਾਤਰਾ 'ਚ ਪਹਿਲਾਂ ਵੀ ਨੱਬੇ ਗ੍ਰਾਮ ਫੜਿਆ ਗਿਆ, ਹੁਣ ਵੀ ਇਸ ਖੇਪ ਆ ਜਿਹੜੀ ਇਹਦੇ ਕੋਲੋਂ ਬਰਾਮਦ ਕੀਤੀ ਗਈ ਆ। ਲੱਗਦਾ ਵੀ ਇਹਦੇ ਬੜੇ ਤਅੱਲੁਕਾਤ ਹੋਣਗੇ ਕਾਫੀ ਬੰਦਿਆਂ ਨਾਲ।
ਪਰ ਇਹ ਸੰਭਾਵਨਾ ਜੇ ਸਾਡੀ ਤਫਤੀਸ਼ ਗੋਇੰਗ ਔਨ ਆ, ਇਹਨੂੰ ਬਿਲਕੁਲ ਜਿਵੇਂ ਪੰਜਾਬੀ ਕਹਿੰਦੇ ਨੇ ਵਾਲ ਦੀ ਖੱਲ ਲਾਹਣ ਵਾਲਾ ਕੰਮ ਹੋਊਗਾ, ਬਿਲਕੁਲ ਬਰੀਕੀ ਨਾਲ ਜਿਹੜੀ ਤਫਤੀਸ਼ ਡੂੰਘਾਈ ਨਾਲ ਕੀਤੀ ਜਾਊਗੀ। ਜਿਸ ਬੰਦੇ ਤੋਂ ਵੀ ਲੈ ਕੇ ਆਉਂਦਾ ਸੀ ਉਹ ਬਿਲਕੁਲ ਸਪੇਅਰ ਨਹੀਂ, ਬਿਲਕੁਲ ਉਹਨੂੰ ਫੜ ਕੇ ਅੰਦਰ ਵੀ ਦੇਵਾਂਗੇ। ਤੇ ਇਹਦੀ ਇਸ ਨਸ਼ੇ ਨਾਲ ਕੋਈ ਪ੍ਰਾਪਰਟੀ ਕਿਸੇ ਨਾਲ ਹੋਰ ਨਹੀਂ ਬਣਾਈ ਹੋਊਗੀ, ਜਿੱਥੋਂ ਲੈ ਕੇ ਵੀ ਆਉਂਦਾ ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ। ਉਹਦੇ ਘਰੋਂ ਅਰੈਸਟ ਕੀਤਾ, ਜਿਨ੍ਹਾਂ ਕੋਲ ਜਿਹੜੀ ਸੱਤ ਗ੍ਰਾਮ ਹੈਰੋਇਨ ਮੌਕੇ ਤੋਂ ਬਰਾਮਦ ਹੋਈ। ਇਸ ਸੰਬੰਧੀ ਮੁਕੱਦਮਾ ਨੰਬਰ ਅਸੀਂ ਤਰੇਹਠ ਜਿਹੜਾ ਕੱਲ੍ਹ ਹੀ ਇੱਕੀ ਇਕਾਹਠ ਪਚਾਸੀ ਦੇ ਤਹਿਤ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰ ਕੀਤਾ ਸੀ।
ਇਹਨਾਂ ਦੇ ਕਿੰਨੀ ਕੁ ਦੇਰ ਹੋ ਗਈ ਸੀ ਵਿਆਹ ਨੂੰ ਮੀਆਂ ਬੀਬੀ?
ਇਹਨਾਂ ਦੇ ਵਿਆਹ ਨੂੰ ਤਾਂ ਮੇਰੇ ਖਿਆਲ ਦੋ ਤਿੰਨ ਸਾਲ ਹੋ ਗਏ ਆ।
ਕੋਈ ਬੱਚਾ ਵੀ ਹੈ?
ਬੱਚਾ।
ਅਹ ਇਹਨਾਂ ਦਾ ਜਿਹੜਾ ਟੈਸਟ ਕਰਾਇਆ ਗਿਆ, ਉਹ 'ਚ ਪੋਜ਼ਿਟਿਵ ਆਇਆ ਆਇਆ
ਨਹੀਂ, ਅਜੇ ਉਹਦੀ ਰਿਪੋਰਟ ਆਉਣੀ ਬਾਕੀ ਹੈ ਟੈਸਟ ਦੀ। ਤੇ ਇਸ ਤੋਂ ਬਿਨਾਂ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਦੇਖ ਰਹੇ ਹਾਂ, ਇੱਕ ਇਹਨਾਂ ਨੂੰ ਸੇਲ ਕਰਦੇ ਸੀ ਤੇ ਬੈਕਵਰਡ ਲਿੰਕ ਦੇ ਵਿੱਚ ਹੀ ਜਾਂਦੇ ਹੋਏ ਇੱਕ ਬਰਿੰਦਰ ਕੁਮਾਰ ਦਾ ਜਿਹੜਾ ਨਾਂ ਦਾ ਵਿਅਕਤੀ ਹੈ ਸ਼ਹਿਰ ਸਮਰਾਲਾ ਸ਼ਹਿਰ ਦੇ ਵਿੱਚੋਂ, ਉਸ ਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਬਾਰਾਂ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ, ਜਿਸ ਤੇ ਆਲਰੇਡੀ ਪਹਿਲਾਂ ਵੀ ਇੱਕ ਪਰਚਾ ਦਰਜ ਹੈ, ਜਿਹੜਾ ਉਹ ਬੇਲ ਦੇ ਉੱਤੇ ਹੈ ਉਸ ਪਰਚੇ ਦੇ ਵਿੱਚ ਵੀ।
ਉਸ 'ਚ ਕਿੰਨੀ ਕੁ ਰਿਕਵਰੀ ਸੀਗੀ ਜਿਹੜੀ ਪਹਿਲਾ ਮਾਮਲਾ ਸੀ?
ਤੇ ਉਹ ਤੋਂ ਪਹਿਲਾਂ ਨੱਬੇ ਗ੍ਰਾਮ ਸੀ ਜਿਹੜੀ ਹੈਰੋਇਨ, ਹੁਣ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਅਸੀਂ ਹੋਰ ਇਹਦੇ ਬੈਕਵਰਡ ਤੇ ਜਿਹੜੇ ਫਾਰਵਰਡ ਲਿੰਕ ਨੇ ਦੋਨਾਂ ਦੇ, ਉਹਨਾਂ ਨੂੰ ਪੂਰਾ ਖੰਗਾਲ ਰਹੇ ਹਾਂ। ਜਿੱਥੋਂ ਲੈ ਕੇ ਆਉਂਦੇ ਉਹਨਾਂ ਨੂੰ ਵੀ ਫੜ ਕੇ ਅੰਦਰ ਦੇਵਾਂਗੇ, ਜਿੱਥੇ ਅੱਗੇ ਵੇਚਦੇ ਸੀ ਜਿਹੜੇ ਕੋਈ ਕੰਜ਼ਿਊਮਰ ਨੇ ਉਹਨਾਂ ਨੂੰ ਸਰਕਾਰੀ ਹਸਪਤਾਲ ਡੀ ਸੈਂਟਰ ਵਾਲੇ ਪਾਸੇ ਲੈ ਕੇ ਜਾਵਾਂਗੇ, ਜਿਹੜੇ ਪੈਡਲਰ ਸੀ ਸਮਾਲ ਉਹਨਾਂ ਨੂੰ ਵੀ ਫੜ ਕੇ ਅੰਦਰ ਕਰ ਦੇਵਾਂਗੇ।
ਸਰ, ਕਾਫੀ ਵੱਡੀ ਮਾਤਰਾ 'ਚ ਪਹਿਲਾਂ ਵੀ ਨੱਬੇ ਗ੍ਰਾਮ ਫੜਿਆ ਗਿਆ, ਹੁਣ ਵੀ ਇਸ ਖੇਪ ਆ ਜਿਹੜੀ ਇਹਦੇ ਕੋਲੋਂ ਬਰਾਮਦ ਕੀਤੀ ਗਈ ਆ। ਲੱਗਦਾ ਵੀ ਇਹਦੇ ਬੜੇ ਤਅੱਲੁਕਾਤ ਹੋਣਗੇ ਕਾਫੀ ਬੰਦਿਆਂ ਨਾਲ।
ਪਰ ਇਹ ਸੰਭਾਵਨਾ ਜੇ ਸਾਡੀ ਤਫਤੀਸ਼ ਗੋਇੰਗ ਔਨ ਆ, ਇਹਨੂੰ ਬਿਲਕੁਲ ਜਿਵੇਂ ਪੰਜਾਬੀ ਕਹਿੰਦੇ ਨੇ ਵਾਲ ਦੀ ਖੱਲ ਲਾਹੁਣ ਵਾਲਾ ਕੰਮ ਹੋਊਗਾ। ਬਿਲਕੁਲ ਬਰੀਕੀ ਨਾਲ ਜਿਹੜੀ ਤਫਤੀਸ਼ ਡੂੰਘਾਈ ਨਾਲ ਕੀਤੀ ਜਾਊਗੀ। ਜਿਸ ਬੰਦੇ ਤੋਂ ਵੀ ਲੈ ਕੇ ਆਉਂਦਾ ਸੀ, ਉਹ ਬਿਲਕੁਲ ਸਪੇਅਰ ਨਹੀਂ, ਬਿਲਕੁਲ ਉਹਨੂੰ ਫੜ ਕੇ ਅੰਦਰ ਵੀ ਦੇਵਾਂਗੇ ਤੇ ਇਹਦੀ ਇਸ ਨਸ਼ੇ ਨਾਲ ਜੇਕਰ ਪ੍ਰਾਪਰਟੀ ਕਿਸੇ ਨਾਲ ਹੋਰ ਨਾਲ ਹੀ ਬਣਾਈ ਹੋਊਗੀ, ਜਿੱਥੋਂ ਲੈ ਕੇ ਵੀ ਆਉਂਦਾ, ਉਹਦੀ ਪ੍ਰਾਪਰਟੀ ਵੀ ਅਟੈਚ ਕਰਾਵਾਂਗੇ।